ਇੰਟਰਨੈਸ਼ਨਲ ਮਹਿਲਾ ਦਿਵਸ ਮੌਕੇ ਸਿਵਲ ਹਸਪਤਾਲ ਰਾਮਪੁਰਾ ਫੂਲ ਵਿਖੇ ਐਸਐਮਓ ਹਰਿੰਦਰਪਾਲ ਸਿੰਘ ਦੀ ਅਗਵਾਈ ਵਿੱਚ ਸਮਾਗਮ ਕਰਵਾਇਆ ਗਿਆ, ਜਿਸ ਵਿੱਚ ਖੂਨਦਾਨ ਖੇਤਰ ਵਿੱਚ ਵਧ ਰਹੀਆਂ ਕਾਰਗੁਜ਼ਾਰੀ ਕਰਨ ਵਾਲੀਆਂ ਮਹਿਲਾਵਾਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਬੋਲਦਿਆਂ ਐਸਐਮਓ ਹਰਿੰਦਰਪਾਲ ਸਿੰਘ ਨੇ ਇੰਟਰਨੈਸ਼ਨਲ ਮਹਿਲਾ ਦਿਵਸ ਦੀਆਂ ਵਧਾਈਆਂ ਦਿੰਦਿਆਂ ਦੱਸਿਆ ਕਿ ਔਰਤਾਂ ਦੀ ਸਾਡੀ ਜ਼ਿੰਦਗੀ ਵਿੱਚ ਕਿੰਨੀ ਮਹੱਤਤਾ ਹੈ ਤੇ ਇਹ ਇਹਨਾਂ ਦਾ ਦਿਨ ਬ ਦਿਨ ਹਰ ਖੇਤਰ ਦੇ ਵਿੱਚ ਵੱਧ ਰਹੇ ਯੋਗਦਾਨ ਦੀ ਪ੍ਰਸ਼ੰਸਾ ਕੀਤੀ। ਇਸ ਮੌਕੇ ਬੋਲਦਿਆਂ ਡਾਕਟਰ ਸਵੀਟੀ ਗੋਇਲ ਅਤੇ ਸਰੋਜ ਸ਼ਾਹੀ ਨੇ ਔਰਤਾਂ ਨੂੰ ਬਿਨਾਂ ਕਿਸੇ ਡਰ ਤੋਂ ਖੂਨਦਾਨ ਕਰਨ ਪ੍ਰਤੀ ਪ੍ਰੇਰਿਤ ਕੀਤਾ ਅਤੇ ਇਸ ਦੇ ਫਾਇਦੇ ਵੀ ਦੱਸੇ। ਉਹਨਾਂ ਸਮਾਗਮ ਵਿੱਚ ਮੌਜੂਦ ਔਰਤਾਂ ਨੂੰ ਖੂਨਦਾਨ ਦੇ ਖੇਤਰ ਵਿੱਚ ਵੀ ਵੱਧ ਚੜ੍ਹ ਕੇ ਯੋਗਦਾਨ ਕਰਨ ਲਈ ਪ੍ਰੇਰਿਤ ਕੀਤਾ। ਸਮਾਗਮ ਦੌਰਾਨ ਖੂਨਦਾਨ ਦੇ ਖੇਤਰ ਵਿੱਚ ਵਧੀਆ ਕਾਰਗੁਜ਼ਾਰੀ ਕਰਨ ਵਾਲੀਆਂ ਔਰਤਾਂ ਨੂੰ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਇਸ ਮੌਕੇ ਸਮਾਜ ਕੀ ਸੇਵਾ ਸੁਸਾਇਟੀ ਵੱਲੋਂ ਖੂਨਦਾਨ ਕੈਂਪ ਵੀ ਲਗਾਇਆ ਗਿਆ।
ਬੇਸਿਕਲੀ ਇਹ ਜਿਹੜਾ ਇੰਟਰਨੈਸ਼ਨਲ ਵੂਮਨ ਡੇ ਹੈ, ਮਨਾਉਣ ਦੀ ਲੋੜ ਕਿਉਂ ਪਈ, ਇਹਦੇ ਬਾਰੇ ਪਤਾ ਹੈ, ਸੋਚਿਆ ਕਦੇ? ਸਦੀਆਂ ਤੋਂ ਜਦੋਂ ਵੀ ਦੇਖੋ, ਵੂਮਨ ਨੂੰ, ਲੇਡੀ ਨੂੰ, ਫੀਮੇਲ ਨੂੰ ਹਮੇਸ਼ਾ ਆਪਣੀ ਸੁਸਾਇਟੀ 'ਚ ਸ਼ੁਰੂ ਤੋਂ ਲੈ ਕੇ ਹੁਣ ਤੱਕ ਪਹਿਲਾਂ ਵੀ ਦੂਜਾ ਦਰਜਾ ਦਿੱਤਾ ਗਿਆ ਹੈ। ਜਿੰਨੀ ਮਤਲਬ ਸਿਚੁਏਸ਼ਨ ਦੇ ਹੱਕਦਾਰ ਹੈ ਨਾ, ਆਪਾਂ ਉਨੀ ਦੇ ਨਹੀਂ ਪਾਏ, ਦੇਣੀ ਚਾਹੀਦੀ ਹੈ। ਹੁਣ ਤੁਸੀਂ ਦੇਖੋ, ਆਪਣੇ ਜਿੰਨੇ ਵੀ ਭਗਵਾਨ ਹੈ, ਦੇਵੀ ਦੇਵਤੇ ਹੈ, ਕਿੰਨੀਆਂ ਦੇਵੀ ਹੈਗੀਆਂ ਜਿਨ੍ਹਾਂ ਦੀ ਆਪਾਂ ਪੂਜਾ ਕਰਦੇ ਹਾਂ। ਮਤਲਬ ਜਿਵੇਂ ਹੁਣ ਤੁਸੀਂ ਦੇਖ ਲਓ, ਵਿੱਦਿਆ ਚਾਹੀਦਾ ਤਾਂ ਸਰਸਵਤੀ ਦੇਵੀ, ਪੈਸਾ ਚਾਹੀਦਾ ਤਾਂ ਲਕਸ਼ਮੀ ਦੇਵੀ, ਅੰਨ ਚਾਹੀਦਾ ਤਾਂ ਅੰਨਾਪੂਰਨਾ ਦੇਵੀ, ਪਾਵਰ ਚਾਹੀਦੀ ਤਾਂ ਦੁਰਗਾ ਦੇਵੀ, ਹੈ ਨਾ? ਪੂਜਦੇ ਹਾਂ ਆਪਾਂ, ਕੰਜਕਾਂ ਵੀ ਪੂਜਦੇ ਹਾਂ, ਪਰ ਆਪਣੇ ਘਰੇ ਕੰਜਕ ਹੋਵੇ ਤਾਂ ਟੈਨਸ਼ਨ ਹੋ ਜਾਂਦੀ ਹੈ। ਅੱਜ ਇੱਥੇ ਐਸਡੀਐਚ ਰਾਮਪੁਰਾ ਵਿਖੇ ਇੰਟਰਨੈਸ਼ਨਲ ਮਹਿਲਾ ਦਿਵਸ ਮਨਾਇਆ ਗਿਆ ਹੈਗਾ। ਇੱਥੇ ਬਹੁਤ ਪੇਸ਼ੈਂਟਸ ਨੇ, ਹੋਰ ਆਮ ਪਬਲਿਕ ਨੇ ਕਾਫੀ ਇਸ ਵਿੱਚ ਸ਼ਮੂਲੀਅਤ ਕੀਤੀ। ਇੱਥੇ ਜਿਹੜੇ ਬਲੱਡ ਡੋਨੇਸ਼ਨ ਵਾਲੇ ਫੀਮੇਲਸ ਹੈ, ਮਹਿਲਾਵਾਂ ਜਿਨ੍ਹਾਂ ਨੇ ਬਲੱਡ ਡੋਨੇਟ ਕੀਤਾ, ਉਹਨਾਂ ਨੂੰ ਸਨਮਾਨਿਤ ਕੀਤਾ ਗਿਆ ਤੇ ਸਾਰਿਆਂ ਨੂੰ ਇਸ ਦਿਨ ਦੀ ਮਹੱਤਤਾ ਬਾਰੇ ਤੇ ਔਰਤਾਂ ਦੇ ਯੋਗਦਾਨ ਬਾਰੇ ਦੱਸਿਆ ਗਿਆ। ਬਹੁਤ ਵਧੀਆ ਤਰੀਕੇ ਨਾਲ ਸੰਪੂਰਨ ਹੋਇਆ। ਉਹ ਤੋਂ ਬਾਅਦ ਸਭ ਨੂੰ ਰਿਫਰੈਸ਼ਮੈਂਟ ਦਿੱਤੀ ਤੇ ਸਭ ਬਹੁਤ ਵਧੀਆ।